ये बैठे थी वहाँ पे, मेरी माँ बैठी थी उस टाइम जब इसने बयान दिया।
ਦੋਸਤੋ, ਇਸ ਵੇਲੇ ਦੀ ਇੱਕ ਵੱਡੀ ਖਬਰ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਫਾਰਮਰ ਪ੍ਰੋਟੈਸਟ ਕਰ ਰਹੇ ਕਿਸਾਨਾਂ ਖਿਲਾਫ ਕੰਗਣਾ ਰਣੌਤ ਹਰ ਰੋਜ਼ ਹੀ ਗਲਤ ਬਿਆਨਬਾਜ਼ੀ ਕਰਦੀ ਤੇ ਸੁਰਖੀਆਂ ਵਿੱਚ ਰਹਿੰਦੀ, ਤੇ ਕੱਲ ਚੰਡੀਗੜ੍ਹ ਏਅਰਪੋਰਟ ਉੱਪਰ C I S F ਦੀ ਮਹਿਲਾ ਨੇ ਕੰਗਣਾ ਰਣੌਤ ਨੂੰ ਥੱਪੜ ਮਾਰਿਆ ਤੇ ਉਹ ਸ਼ਹੀਦ ਸੱਤ ਸੌ ਕਿਸਾਨਾਂ ਦਾ ਬਦਲਾ ਇੱਕ ਥੱਪੜ ਦੇ ਨਾਲ ਹੀ ਲੈ ਲਿੱਤਾ ਹੈ। ਤੇ ਕੰਗਣਾ ਰਣੌਤ ਨੇ ਸਹੁੰ ਖਾਣ ਦੀ ਬਜਾਏ ਥੱਪੜ ਨੂੰ ਹੀ ਪਹਿਲ ਦਿੱਤੀ, ਤੇ ਜਿਸ ਤੋਂ ਬਾਅਦ ਕੀ C I S F ਦੀ ਮਹਿਲਾ ਕਿਰਨ ਕੌਰ ਨੇ ਕਿਹਾ ਹੈ ਕਿ ਫਾਰਮਰ ਪ੍ਰੋਟੈਸਟ ਕਰ ਰਹੇ ਕਿਸਾਨੀ ਅੰਦੋਲਨ ਦੇ ਵਿੱਚ ਉਸ ਸਮੇਂ ਮੇਰੀ ਮਾਂ ਵੀ ਮੌਜੂਦ ਸੀ, ਤੇ ਜਿਸ ਸਮੇਂ ਕਿ ਕੰਗਣਾ ਰਣੌਤ ਨੇ ਇਹ ਬਿਆਨ ਦਿੱਤਾ ਸੀ ਕਿ ਸੌ ਦੋ ਸੌ ਰੁਪਏ ਦਿਹਾੜੀ ਤੇ ਇਹ ਸਭ ਬੈਠੀਆਂ ਨੇ, ਇਹ ਥੱਪੜ ਮੈਂ ਆਪਣੀ ਮਾਂ ਲਈ ਨਹੀਂ, ਉਹਨਾਂ ਲੱਖਾਂ ਸੈਂਕੜੇ ਮਾਵਾਂ ਲਈ ਮਾਰਿਆ ਜਿਹੜੀਆਂ ਕਿ ਆਪਣੇ ਹੱਕਾਂ ਦੇ ਲਈ ਉਸ ਕਿਸਾਨੀ ਅੰਦੋਲਨ ਦੇ ਵਿੱਚ ਬੈਠੀਆਂ ਸਨ। ਤੇ ਥੱਪੜ ਖਾਣ ਤੋਂ ਬਾਅਦ ਕੰਗਣਾ ਰਣੌਤ ਨੇ ਲਾਈਵ ਆ ਕੇ ਇਹ ਕਿਹਾ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੇ ਉਗਰਵਾਦ ਨੂੰ ਜਲਦ ਤੋਂ ਜਲਦ ਹੀ ਹੈਂਡਲ ਕੀਤਾ ਜਾਵੇ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣਾ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰ ਦਿਓ।